ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਸੋਨੂੰ ਇੱਕ ਅਮੀਰ ਤੇ ਗਰੀਬ ਦਾ ਪਾੜਾ, ਇਹ ਇੱਕ ਸਟੋਰੀ ਸੁਣਾਉਂਦੇ ਆ। ਇਹ ਨਾ ਇੱਕ ਵਾਰਾਂ ਇੱਕ ਪਰਿਵਾਰ ਬਹੁਤ ਗਰੀਬ ਘਰੋਂ, ਮਤਲਬ ਰੋਟੀ ਵੀ ਉਹ ਮਤਲਬ ਮੰਗ ਤੰਗ ਕੇ ਵਿਚਾਰੇ ਲਿਆਉਂਦੇ ਅਤੇ ਖਾਂਦੇ ਸੀ। ਕਮਾਉਣ ਵਾਲਾ ਕੋਈ ਹੈ ਨਹੀਂ ਸੀ। ਇੱਕ ਬਜ਼ੁਰਗ ਸੀ, ਉਹ ਮੰਗਤਾ ਮੰਗਦਾ ਸੀ ਪਿੰਡਾਂ ਦੇ ਵਿੱਚ ਫਿਰ ਕੇ। ਉਹ ਜਦੋਂ ਪਿੰਡਾਂ 'ਚ ਇੱਕ ਦਿਨ ਆਇਆ ਕਿਸੇ ਤਕੜੇ ਜ਼ਿਮੀਂਦਾਰ ਦੇ ਘਰੇ, ਹੁਣ ਉਹਦੇ ਜ਼ਿਮੀਂਦਾਰ ਜਿਹੜਾ ਤਕੜਾ ਜ਼ਿਮੀਂਦਾਰ ਸੀ, ਉਹਦੇ ਭਾਈ ਸੀਰੀ ਰੱਖੇ, ਪਸ਼ੂ ਖੜ੍ਹੇ, ਕਿਧਰੇ ਹੋਰ ਸੰਦ ਬਲਦ ਖੜ੍ਹੇ, ਕਿਧਰੇ ਕੁਛ ਕਿਧਰੇ ਕੁਛ। ਅਤੇ ਆਪ ਉਹ ਜਿਹੜਾ ਜ਼ਿਮੀਂਦਾਰ ਸੀ ਤਾਹਾਂ ਚੁਬਾਰੇ 'ਤੇ ਬੈਠਾ ਸਾਹਮਣੇ ਦੇਖ ਰਿਹਾ ਸੀ। ਉਹ ਜਦੋਂ ਮੰਗਤਾ ਆਇਆ, ਕਈ ਬੰਦੇ ਪਤਾ ਕੀ ਆਪਾਂ ਮੰਗਤੇ ਨੂੰ ਆਪਾਂ ਗੈਰਤੇ ਹਾਂ ਘਰੋਂ, ਭੱਜ ਜਾ ਭੱਜ ਇੱਥੋਂ, ਭੱਜ ਜਾ, ਹੈ ਨਹੀਂ ਤੂੰ ਸਿਆਣਾ ਬਣ, ਤੂੰ ਫਲਾਨਾ ਬਣ, ਤੂੰ ਕਮਾਉਣ ਗੋਚਰਾ, ਤੂੰ ਦਿਹਾੜੀ ਕਰ, ਤੂੰ ਉਹ ਕਰ। ਆਪਾਂ ਕਹਿੰਦੇ ਹਾਂ ਮੰਗਣਾ ਬਹੁਤ ਔਖਾ ਬਾਈ। ਮੰਗਣ ਗਿਆ ਸੋ ਮਰ ਗਿਆ। ਦਿਹਾੜੀ ਨਹੀਂ ਹੁੰਦੀ ਕਈਆਂ ਤੋਂ। ਅਗਲਾ ਦਿਹਾੜੀ ਬਾਈ ਉਦੋਂ ਲਿਜਾਂਦਾ ਜਦੋਂ ਪੂਰਾ ਕੰਮ ਦਾ ਕਾਸ ਹੋਵੇ। ਹੁਣ ਉਹ ਵਿਚਾਰੇ ਤੋਂ ਕੰਮ ਦਾ ਕਾਸ ਨਾ ਹੋਵੇ, ਕੰਮ ਨਾ ਹੋਵੇ ਕਾਸ ਦਾ, ਅਤੇ ਫਿਰ ਉਹ ਕੀ ਕਰੂਗਾ ਅਤੇ ਮੰਗੂਗਾ ਹੀ। ਉਹ ਇਸ ਤਰ੍ਹਾਂ ਜਦੋਂ ਮੰਗਣ ਤੁਰ ਪਿਆ ਅਤੇ ਜਿਹੜਾ ਬਜ਼ੁਰਗ ਤਾਹਾਂ ਬੈਠਾ ਸੀਗਾ ਬੰਦਾ, ਘਰ ਦਾ ਮਾਲਕ, ਜਦੋਂ ਤਾਂਹ ਬੈਠਾ ਅਤੇ ਤਾਂਹ ਬੈਠਾ ਕਹਿੰਦਾ, ਉਹ ਕਹਿੰਦਾ ਇਹ ਕੌਣ ਆ? ਉਹ ਸੀਰੀ ਕਹਿੰਦਾ ਜੀ ਮੰਗਤਾ। ਕਹਿੰਦਾ ਮਾਰ ਇਹਨੂੰ ਧੱਕੇ, ਪਰੇ ਕੱਢ ਬਾਹਰ। ਉਹ ਕਹਿੰਦਾ ਬਾਈ ਚਲਿਆ ਜਾ ਉੱਤੋਂ, ਤੈਨੂੰ ਸਾਡੇ ਬਾਈ ਮਾਲਕ ਮੇਰਾ ਕਹਿੰਦਾ ਵੀ ਚਲਿਆ ਜਾ। ਜਿਹੜਾ ਉਹ ਸੀਰੀ ਸੀ ਉਹਦੇ ਚਿੱਤ ਸੀਗਾ ਵੀ ਚੱਲ ਥੋੜ੍ਹੇ ਬਹੁਤੇ ਯਾਰ ਦਾਣੇ ਦੂਣੇ ਪਾ ਦਿਓ, ਚਾਹੇ ਆਟਾ ਦੇ ਦਿਓ, ਚਾਹੇ ਕੋਈ ਹੋਰ ਦੇ ਦਿਓ, ਕੋਈ ਚੀਜ਼ ਦੇ ਦਿਓ, ਮੋੜੋ ਨਾ। ਪਰ ਨਹੀਂ, ਉੱਤੋਂ ਬੈਠਾ ਲਲਕਾਰਾ ਮਾਰੇ, ਇਹਨੂੰ ਕੱਢੋ ਬਾਹਰ ਘਰੋਂ, ਦੇ ਧੱਕਾ ਇਹਨੂੰ। ਉਹ ਸੀਰੀ ਆਦਾ ਉਹਨੂੰ ਨਾ ਮੰਗਤੇ ਨੂੰ ਕਹਿੰਦਾ ਬਾਈ ਮੇਰਾ ਜ਼ਮੀਰ ਤਾਂ ਨਹੀਂ ਕਹਿੰਦਾ ਮੈਂ ਤੈਨੂੰ ਧੱਕਾ ਮਾਰਾਂ, ਪਰ ਹੁਣ ਮੇਰੇ ਮਾਲਕ ਦਾ ਹੁਕਮ ਹੈ। ਅਤੇ ਉਹਨੇ ਭਾਈ ਮਾਰਿਆ ਧੱਕਾ ਅਤੇ ਧੱਕਾ ਮਾਰਦਾ ਮਾਰਦਾ ਉਹ ਡਿੱਗਦਾ ਡਿੱਗਦਾ ਵਿਚਾਰਾ ਬਚਿਆ। ਉਹ ਇੰਨੀ ਗੱਲ ਖੜ੍ਹ ਕੇ ਜ਼ਰੂਰ ਕਹਿ ਗਿਆ, ਉਹ ਕਹਿੰਦਾ ਭਲਿਆ ਮਾਨਸਾ ਕਿਤੇ ਹਮ ਗਰੀਬ ਕਿਤੇ ਤੁਮ ਗਰੀਬ, ਇਹ ਨਹੀਂ ਪਤਾ ਲੱਗਦਾ ਕਿਹਦੇ ਘਰੇ ਕੀ ਹੋ ਜਾਣਾ। ਡਰੀਦਾ ਹੁੰਦਾ ਪਰਮੇਸ਼ਰ ਤੋਂ, ਤੂੰ ਧੱਕੇ ਮਰਵਾਉਣਾ ਅੱਜ ਮਾਣ ਦੇ ਵਿੱਚ, ਹੰਕਾਰ ਦੇ ਵਿੱਚ।
ਉਹਦਾ ਜਾ ਭੱਜ ਜਾ ਯਾਰ, ਮੈਂ ਕਾਸੇ 'ਚ ਮਰਵਾਉਣਾ। ਬੰਦਾ ਇਸ ਤਰ੍ਹਾਂ ਬੋਲਦਾ ਜਦੋਂ ਹੰਕਾਰ ਵਿੱਚ ਹੋਏ ਨਾ, ਉਹਦਾ ਜਾ ਭੱਜ ਜਾ ਯਾਰ, ਮੈਂ ਜਿਹੜੀ ਚੀਜ਼ ਮਰਜ਼ੀ ਬੋਲਦਾ ਵਾਂ, ਤੂੰ ਕੀ ਲੈਣਾ, ਚੱਲ ਇੱਥੋਂ ਕੱਢ ਦੇ ਮਾਲ ਲੱਫੜ, ਕੀ ਬੋਲਦਾ ਸਾਡੇ ਸਾਹਮਣੇ। ਉਹਨੂੰ ਆਪਾਂ ਇਹ ਵੀ ਕਹਿੰਦੇ ਵੀ ਸਾਡੇ ਸਾਹਮਣੇ ਬੋਲਦਾ ਕਿਉਂ ਹੈ, ਆਪਾਂ ਇਸ ਤਰ੍ਹਾਂ ਵੀ ਬੋਲ ਜਾਂਦੇ ਹਾਂ। ਨਹੀਂ ਭਾਈ, ਇਵੇਂ ਨਹੀਂ ਕਰੀਦਾ। ਥੋੜ੍ਹਾ ਬਹੁਤਾ ਜਿੰਨਾ ਵੀ ਆਪਦੀ ਜੇਬ ਦੇ ਵਿੱਚ ਸਰਦਾ, 5 ਰੁਪਈਏ, 10 ਰੁਪਈਏ ਯਾਰ ਉਹਨੂੰ ਦੇ ਦਿਓ, ਕੋਈ ਗੱਲ ਨਹੀਂ। ਇਹ ਵੀ ਤੈਨੂੰ ਇੱਕ ਪਰਮੇਸ਼ਰ ਦੀਆਂ ਦਾਤਾਂ ਦਿੱਤੀਆਂ ਹੋਈਆਂ, ਜਿਨ੍ਹਾਂ ਦੇ ਵਿੱਚੋਂ ਤੂੰ ਦੇਣੀਆਂ ਯਾਰ। ਤੂੰ ਤਾਂ ਕੁਛ ਨਹੀਂ ਕਰਨ ਵਾਲਾ, ਨਾ ਤੂੰ ਕਮਾਉਣ ਵਾਲਾ, ਨਾ ਤੂੰ ਰੱਖਣ ਵਾਲਾ, ਸਭ ਤੇਰੇ ਹੱਥ, ਡੋਰਾਂ ਉਹਦੇ ਹੱਥ ਹੈ। ਉਹਦਾ ਦਿੱਤਾ ਉਹਦੇ ਵਿੱਚੋਂ ਦੇ ਦੇ ਥੋੜ੍ਹਾ ਬਹੁਤਾ। ਚਲੋ ਵਿਚਾਰਾ ਤੈਨੂੰ ਸੀਸਾਂ ਦਿੰਦਾ ਜਾਊਗਾ, ਜੁਗ ਜੁਗ ਜੀਵੇਂ ਫਲਾਨਾ ਕਰੇ। ਦੇਖ ਲਓ ਤੁਸੀਂ ਕਦੇ ਵਾਸਤੇ ਮੰਗਤੇ ਨੂੰ ਜੇ ਉਹਦੇ ਮਨ ਭਾਉਂਦੀ ਚੀਜ਼ ਆਪਾਂ ਦੇ ਦਈਏ ਤਾਂ ਕਿੰਨੀਆਂ ਸੀਸਾਂ ਦਿੰਦਾ। ਨਾਲੇ ਆਪਾਂ ਕਹਿੰਦੇ ਬੰਦੇ ਦੇ ਵਿੱਚ ਰੱਬ ਵੱਸਦਾ ਅਤੇ ਉਹ ਰੱਬ ਆਪਾਂ ਨੂੰ ਸੀਸਾਂ ਦਿੰਦਾ ਅਤੇ ਇੱਕ ਆਪਾਂ ਨੂੰ ਗਾਲਾਂ ਕੱਢ ਕੇ ਜਾਂਦਾ, ਇੱਕ ਰੱਬ ਆਪਾਂ ਨੂੰ ਗਾਲਾਂ ਕੱਢਦਾ। ਉਹ ਭਾਈ ਜਦੋਂ ਹੋਈ ਕੀ ਗੱਲ ਤੇ ਉੱਠ ਗਿਆ ਉਹ। ਚਲੋ ਉਹ ਮੰਗਤਾ ਮੰਗਦਾ ਰਿਹਾ ਕੁਛ ਸਮੇਂ। ਉਹ ਹੁਣ ਜਿੰਨੀ ਉਹਦੀ ਦੁਰਦਸ਼ਾ ਹੋ ਗਈ ਮੰਗਤੇ ਦੀ, ਤੂੰ ਝੋਟੇ ਵਰਗਾ, ਤੂੰ ਕੱਟੇ ਵਰਗਾ, ਤੂੰ ਫਲਾਨਾ, ਤੂੰ ਧੀਂਗੜਾ, ਕੰਮ ਕਰ ਇਸ ਤਰ੍ਹਾਂ ਦੀ ਉਹਦੀ ਜਿਰਿਆ ਹੁੰਦੀ ਕਰਕੇ ਉਹ ਭਾਈ ਜਿਹੜੀ ਉਹਦੇ ਘਰੇ ਔਲਾਦ ਸੀ ਛੋਟੀ, ਉਹ ਹੁੰਦੀ ਹੁੰਦੀ ਵੱਡੀ ਹੋ ਗਈ। ਵੱਡੀ ਹੋ ਕੇ ਚੰਗੇ ਅਫਸਰ ਬਣ ਗਏ ਅਤੇ ਬਹੁਤ ਸੋਹਣਾ ਘਰ ਉਹਨੇ ਪਾ ਲਿਆ 5-10 ਸਾਲਾਂ 'ਚ। ਮੰਗਣੋਂ ਹਟ ਗਿਆ ਬਜ਼ੁਰਗ ਉਹ। ਉਹਨੇ ਵੀ ਘਰੇ ਆਪਦਾ ਘਰ ਸੋਹਣਾ ਪਾ ਲਿਆ, ਉਹਨੇ ਵੀ ਚੁਬਾਰਾ ਪਾ ਲਿਆ, ਚੁਬਾਰੇ 'ਚ ਉਹ ਵੀ ਬੈਠਣ ਲੱਗ ਗਿਆ। ਉਹ ਜਿਹਨੇ ਧੱਕੇ ਮਾਰ ਕੇ ਘਰੋਂ ਕੱਢਿਆ ਸੀ, ਰੱਬ ਨੇ ਉਹਦੇ ਘਰੇ ਐਸੀ ਕਰੀ, ਉਹਦੇ ਪਸ਼ੂ ਮਰਨ ਲੱਗ ਗਏ, ਉਹਦੇ ਬੰਦਿਆਂ 'ਤੇ ਪੇਟੀਆਂ ਪੈ ਗਈਆਂ, ਹੋਰ ਬਹੁਤ ਨੁਕਸਾਨ ਹੋਣ ਲੱਗ ਗਏ, ਐਕਸੀਡੈਂਟ ਵਗੈਰਾ ਵਗੈਰਾ, ਇਸ ਤਰ੍ਹਾਂ ਨੁਕਸਾਨ ਬਹੁਤ ਹੋਇਆ। ਪੈਸਾ ਸੀ ਜਿਹੜਾ ਉਹ ਲੱਗਦਾ ਗਿਆ, ਬਹੁਤ ਜ਼ਿਆਦਾ ਗਰੀਬ ਹੋ ਗਿਆ, ਮੰਗਣ 'ਤੇ ਤੁਲ ਗਿਆ ਬਾਈ, ਮੰਗਣ 'ਤੇ ਉਹ ਤੁਲ ਗਿਆ 5-7 ਸਾਲਾਂ 'ਚ ਹੀ। ਹੁਣ ਜਿਹੜਾ ਬਜ਼ੁਰਗ ਮੰਗਦਾ ਸੀ ਅਤੇ ਤਕੜਾ ਹੋਇਆ, ਉਹ ਆਪਦੇ ਚੁਬਾਰੇ 'ਤੇ ਬੈਠਾ ਤਾਂ ਜਿਹਨੇ ਧੱਕੇ ਮਰਵਾਏ ਸੀ ਉਹ ਮੰਗਦਾ ਫਿਰਦਾ। ਜਿਹੜਾ ਉਹ ਬਜ਼ੁਰਗ ਸੀ ਜਿਹਨੂੰ ਰੱਬ ਨੇ ਦਾਤਾਂ ਦਿੱਤੀਆਂ, ਉਹਨੂੰ ਉੱਤੋਂ ਬੈਠੇ ਨੇ ਸਿਆਣ ਲਿਆ। ਜਦੋਂ ਉਹਦੇ ਦਰ 'ਤੇ ਮੰਗਣ ਆਇਆ, ਲੱਖ ਨਿਰੰਜਣ ਲੱਖ ਨਿਰੰਜਣ ਕਰੀ, ਉਹ ਕਹਿੰਦਾ ਲੱਗਦਾ ਤਾਂ ਯਾਰ ਮੈਨੂੰ ਉਹ ਬਾਈ ਹੋਈ ਹੈ ਜਿਹਨੇ ਮੈਨੂੰ ਧੱਕੇ ਮਾਰੇ ਸੀ। ਉਹ ਆਪਦੇ ਸੀਰੀ ਨੂੰ ਆਖਦਾ, ਕਹਿੰਦਾ ਜਿਹੜਾ ਉਹ ਬੰਦਾ ਯਾਰ ਮੰਗਤਾ ਖੜ੍ਹਾ ਉਹਨੂੰ ਲੈ ਕੇ ਆ ਮੇਰੇ ਕੋਲੇ। ਉਹ ਮੰਗਤੇ ਨੂੰ ਕਹਿੰਦਾ ਵੀ ਆ ਜਾ, ਤੈਨੂੰ ਮੇਰਾ ਮਾਲਕ ਸੱਦਦਾ। ਉਹ ਜਾਵੇ ਨਾ, ਉਹਦੇ ਚਿੱਤ 'ਚ ਯਾਰ ਮੈਨੂੰ ਇਹ ਕੁੱਟੂਗਾ, ਕਿਉਂਕਿ ਮੰਗਤਿਆਂ ਨੂੰ ਆਪਾਂ ਦਰਕਾਰ ਦਈਆਂ, ਸੋਫੇ 'ਤੇ ਤਾਂ ਆਪਾਂ ਬਹਾਉਂਦੇ ਨਹੀਂ। ਉਹ ਕਹਿੰਦਾ ਯਾਰ ਹੁਣ ਮੈਨੂੰ ਤਾਂ ਸੱਦਦਾ, ਇਹ ਕੁੱਟੂ ਮਾਰੂ ਯਾਰ ਕੁਛ ਕਰੂ। ਉਹ ਉਹਦਾ ਗੁੱਟ ਫੜੀ ਫਿਰਦਾ ਸੀ ਉਹਦਾ। ਹੁਣ ਉਹ ਬਜ਼ੁਰਗ ਹੈ, ਉਹਨੂੰ ਧੂਹ ਕੇ ਤੇ ਭਾਈ ਲੈ ਗਿਆ ਤਾਹਾਂ। ਜਦੋਂ ਲੈ ਗਿਆ ਤਾਹਾਂ ਅਤੇ ਉਹ ਬਜ਼ੁਰਗ ਬੈਠਾ, ਉਹਨੇ ਤਾਂ ਹੁਣ ਲਿਆ ਸਿਆਣ। ਹੁਣ ਉਹ ਗਰੀਬੀ, ਉਹਨੂੰ ਗਰੀਬੀ ਦੀ ਮਾਰ ਬੜੀ ਭੈੜੀ ਹੁੰਦੀ ਹੈ, ਉਹਨੇ ਉਹਨੂੰ ਸਿਆਣਿਆ ਨਹੀਂ ਤਕੜੇ ਬੰਦੇ ਨੂੰ।
ਉਹ ਕਹਿੰਦਾ ਇਉਂ ਕਰ ਭਗਤਾ, ਆਹ ਜਿਹੜੇ ਤੇਰੇ ਪਾਟੇ ਲੀੜੇ ਲਾਹ ਦੇ, ਆਹ ਜਿਹੜੇ ਤੇਰੇ ਬਗਲੀ ਪਾਈ ਆ ਇਹ ਵੀ ਲਾਹ ਦੇ, ਸਭ ਕੁਛ ਲਾਹ ਦੇ। ਉਹ ਕਹਿੰਦਾ ਬਾਈ ਕੀ ਗੱਲ ਆ, ਮੇਰਾ ਤਾਂ ਪਰਿਵਾਰ ਘਰੇ ਭੁੱਖਾ ਬੈਠਾ, ਮੈਂ ਤਾਂ ਇਹ ਮੰਗ ਕੇ ਲੈ ਜਾਣਾ 10-11 ਵਜੇ ਨੂੰ, ਫਿਰ ਉਹਨੇ ਰੋਟੀ ਪਕਾਉਣੀ ਆ, ਫੇਰ ਖਾਣੀ ਆ। ਕਹਿੰਦਾ ਬਸ ਕੁਛ ਹੋ ਗਿਆ ਯਾਰ, ਤੂੰ ਇਹ ਲਾਹ ਦੇ। ਉਹ ਪਏ ਮਾਨ, ਚਲੋ ਲਾਹ ਤਾਂ ਲਾਹੁਣਾ ਹੀ ਸੀ, ਲਾਹ ਤਾ। ਆਪਦੇ ਲੀੜੇ ਦਿੱਤੇ ਵਧੀਆ ਲੀੜੇ ਪਾ ਕੇ, ਚਿੱਟੇ ਚਿੱਟੇ ਲੀੜੇ ਪਾ ਤੇ, ਪੱਗ ਦੇ ਤੀ, ਜੁੱਤੀ ਦੇ ਤੀ, ਅਤੇ ਕਹਿੰਦਾ ਲੈ ਗੱਲ ਸੁਣ ਲਾ, ਆਹ ਮੇਰੇ ਕੋਲ ਇੰਨੀ ਦਾਤ, ਜਦੋਂ ਤੂੰ ਮੈਨੂੰ ਧੱਕੇ ਮਾਰੇ ਸੀ ਨਾ ਆਪਦੇ ਘਰੇ ਸੀਰੀ ਤੋਂ ਮਰਵਾਏ ਸੀ ਨਾ। ਕਹਿੰਦਾ ਵੀ ਹਾਂ ਮਾਰੇ ਸੀ। ਕਹਿੰਦਾ ਹੁਣ ਕੱਲੀ ਕੱਲੀ ਗੱਲ ਮੰਨੀ ਜਾਈ। ਕਹਿੰਦਾ ਤੂੰ ਤੀਜੀ ਵਾਰ ਤੇ ਸੀਰੀ ਨੂੰ ਕਿਹਾ ਮਾਰ ਕੇ ਧੱਕੇ ਬਾਹਰ ਕੱਢ, ਕਿਉਂ ਨਹੀਂ ਕੱਢਦਾ ਇਹਨੂੰ? ਉਹਨੇ ਮੈਨੂੰ ਸੀਰੀ ਨੇ ਕਿਹਾ ਸੀ ਵੀ ਮੇਰੀ ਜ਼ਮੀਰ ਨਹੀਂ ਆਦੀ ਵੀ ਮੈਂ ਤੈਨੂੰ ਧੱਕੇ ਮਾਰਾਂ, ਪਰ ਮੇਰੇ ਮਾਲਕ ਦਾ ਹੁਕਮ ਹੈ ਤਾਂ ਮਾਰਦਾ ਮੈਂ, ਉਹਦਾ ਕੋਈ ਕਸੂਰ ਨਹੀਂ, ਤੇਰਾ ਕਸੂਰ ਸੀ। ਕਹਿੰਦਾ ਮੈਂ ਇੱਕ ਰੱਬ ਦੇ ਰੂਪ 'ਚ ਹੀ ਤੇਰੇ ਘਰੇ ਆਇਆ ਸੀ, ਤੂੰ ਮੈਨੂੰ ਬਹੁਤ ਮੰਦਾ ਚੰਗਾ ਬੋਲਿਆ, ਮੇਰੇ ਘਰੇ ਤਾਂ ਮਹਾਰਾਜ ਨੇ ਦੇ ਦਿੱਤੀਆਂ ਦਾਤਾਂ, ਤੈਨੂੰ ਕਰਤਾ ਉਸੇ ਰੱਬ ਨੇ ਤੈਨੂੰ ਕਰਤਾ ਡਾਊਨ ਪੇਟੀਆਂ ਪਾ ਪਾ ਕੇ, ਅੱਜ ਤੂੰ ਮੰਗਦਾ ਫਿਰਦਾ। ਮੈਂ ਤੈਨੂੰ ਦੇਖ ਕੇ ਗੱਲ ਕਹਿ ਕੇ ਆਇਆ ਸੀ, ਕਿਤੇ ਹਮ ਮੰਗਤਾ ਕਿਤੇ ਤੁਮ ਮੰਗਤਾ, ਅਤੇ ਆਹ ਲੈ ਜਾ ਪੈਸੇ, ਇਹ ਮੈਨੂੰ ਇੱਕ ਪਰਮੇਸ਼ਰ ਨੇ ਦਾਤਾਂ ਦਿੱਤੀਆਂ, ਹੁਣ ਮੇਰੇ ਜਵਾਕ ਸੋਹਣੇ ਕੰਮਾਂ 'ਤੇ ਲੱਗ ਗਏ, ਵਧੀਆ ਕਾਰੋਬਾਰ ਕਰਦੇ, ਸਾਰਾ ਟੱਬਰ ਅਸੀਂ ਇਕੱਠੇ ਹਾਂ, ਅਤੇ ਆਹ ਚੱਕ ਪੈਸੇ ਅਤੇ ਲੈ ਜਾ, ਜਾ ਆਪਦੇ ਘਰੇ ਆਪਦੇ ਘਰਦਿਆਂ ਨੂੰ ਰੋਟੀ ਲੀੜੇ ਕੱਪੜੇ ਬਣਾ ਕੇ ਦੇ। ਆਹ ਚੱਕ ਮੇਰੇ ਘਰੇ ਇਹਨਾਂ ਦੇ ਗੱਡੇ 'ਤੇ ਸੀਰੀ ਨੂੰ ਕਹਿੰਦਾ ਵੀ ਲੱਦੋ ਆਟਾ ਕੋਟਾ ਗੁੜ ਚਾਹ ਜੋ ਸਮਾਨ ਆ ਸਾਰਾ ਇਹਦੇ ਘਰੇ ਦੇ ਕੇ ਆਓ। ਉਹਦੇ ਸੀਰੀ ਨੇ ਤਾਂ ਗੱਡੇ ਲੱਦੇ ਰਾਸ਼ਨ ਦੇ ਅਤੇ ਉਹਦੇ ਘਰੇ ਲੱਦ ਦੇ ਕੇ ਆਏ। ਉਹਨੇ ਮਰਵਾਏ ਸੀ ਸੀਰੀ ਤੋਂ ਧੱਕੇ। ਉਹਨੇ ਫਿਰ ਇਨਸਾਨ ਨੇ ਇਹ ਗੱਲ ਕਹੀ ਬਾਅਦ 'ਚ, ਕਹਿੰਦਾ ਉਹ ਲੋਕੋ ਦੇਖਿਓ ਕਿਤੇ ਕਿਸੇ ਮੰਗਤੇ ਨੂੰ ਧੱਕਾ ਮਾਰ ਬਹਿੰਦੇ, ਰੱਬ ਪਤਾ ਨਹੀਂ ਕਿਹੜਿਆਂ ਰੰਗਾਂ 'ਚ ਰਾਜੀ ਅਤੇ ਰੱਬ ਫਿਰਦਾ ਕਿੱਥੇ ਹੈ। ਉਹ ਖਨੀ ਮੰਗਤਿਆਂ 'ਚ ਹੈ, ਖਨੀ ਕਾਲਜ ਦੇ ਮੁੰਡਿਆਂ 'ਚ ਹੈ, ਖਨੀ ਰਾਜਿਆਂ ਖਨੀ ਬਾਦਸ਼ਾਹਾਂ 'ਚ ਹੈ, ਖਨੀ ਅਮੀਰਾਂ ਅਤੇ ਗਰੀਬਾਂ 'ਚ ਵੱਸਦਾ, ਪਰ ਰੱਬ ਵੱਸਦਾ ਕਿੱਥੇ ਹੈ? ਗਰੀਬਾਂ ਦੀ ਜੀਭ 'ਤੇ ਵੱਸਦਾ, ਕਿਉਂਕਿ ਉਹ ਨੀਵੇਂ ਹੁੰਦੇ ਆ, ਨਿਮਾਣ 'ਚ ਬੈਠੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਮਾਣ ਨਹੀਂ ਹੁੰਦਾ ਕਿਸੇ ਚੀਜ਼ ਦਾ, ਉਹ ਗਰੀਬ ਹੁੰਦਾ ਪਰਿਵਾਰ। ਆਪਣੇ ਘਰੇ ਗੱਡੀਆਂ ਖੜ੍ਹੀਆਂ, ਜਾਇਦਾਦਾਂ, ਮੁੰਡੇ ਬਾਹਰ ਗਏ, ਆਪਾਂ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਮਾਣ ਹੈ ਵੀ ਸਾਡਾ ਪਰਿਵਾਰ ਤਾਂ ਬਾਹਰ ਆ, ਮੇਰੇ ਕੋਲ ਇੰਨੀ ਜਾਇਦਾਦ ਆ, ਇੰਨਾ ਮੇਰਾ ਬੈਂਕ 'ਚ ਪੈਸਾ ਪਿਆ, ਮੈਂ ਕਿਸੇ ਤੋਂ ਕੀ ਲੈਣਾ। ਉਹ ਮਿੱਤਰਾ, ਬੈਂਕ 'ਚ ਪਿਆ ਪੈਸਾ ਤੇਰਾ ਕਿਸੇ ਕੰਮ ਨਹੀਂ। ਆਹ ਬਜ਼ੁਰਗ ਨੇ ਦਿੱਤੀ ਦਤਾਂਟ ਉਹਨੂੰ, ਉਹ ਕਹਿੰਦਾ ਤੂੰ ਤਾਂ ਮਾਰੇ ਸੀ ਧੱਕੇ, ਆ ਚੱਕ ਸਾਰਾ ਸਮਾਨ ਲੈ ਜਾ। ਜਦੋਂ ਆਪਾਂ ਇਨਸਾਨ ਇਹੋ ਜਿਹੇ ਕੰਮ ਕਰਦਾ ਨਾ, ਉਹਦੇ ਘਰੇ ਰੱਬ ਦਾ ਵਾਸਾ ਹੁੰਦਾ।
ਇੱਕ ਆਪਣੀ ਸੋਚਣ ਸ਼ਕਤੀ ਆ। ਪੈਸਾ ਠੀਕ ਆ, ਆਪਾਂ ਜ਼ਰੂਰ ਕਮਾਉਂਦੇ ਹਾਂ, ਬਹੁਤ ਕਮਾਈ ਔਖੀ ਹੈ ਕਰਨੀ, ਪਰ ਇਹਨੂੰ ਜੇ ਆਪਾਂ ਦਾਨ ਦੇ ਰੂਪ 'ਚ ਕਰੀਏ ਤਾਂ ਬਹੁਤ ਸੌਖੀ ਹੈ ਅਤੇ ਤੇਰੇ ਦਿਨ ਸੌਖੇ ਕਟਾਊਗੀ ਇਹ। ਜਿਹੜੀ ਮਾਇਆ ਅੱਗ ਹੈ, ਇਹ ਨਾਗਣੀ ਹੈ, ਇਹਨੇ ਤੈਨੂੰ ਡੱਸ ਲਿਆ ਨਾ ਅਤੇ ਤੂੰ ਸਾਰੇ ਸੰਸਾਰ 'ਚ ਜ਼ਹਿਰ ਘੋਲਦਾ ਹੀ ਫਿਰੇਂਗਾ। ਇਹ ਤੈਨੂੰ ਇਹ ਡੱਸਦੀ ਹੈ, ਇਹਦੇ ਹੰਕਾਰ 'ਚ, ਇਹਦੇ ਰੂਪ 'ਚ। ਇਹ ਕਿਸੇ ਕੰਮ ਨਹੀਂ ਮਾਇਆ ਤੇਰੇ ਉਨਾ ਚਿਰ ਕੰਮ ਆ ਜਿੰਨਾ ਚਿਰ ਤੂੰ ਇਨਸਾਨ ਦੇ ਰੂਪ 'ਚ ਜਿਉਣਾ, ਭਲੇ ਕੰਮ ਕਰਦਾ, ਉਨਾ ਚਿਰ ਤੈਨੂੰ ਇਹ ਦਿੰਦੀ ਆ ਸੁੱਖ। ਅਤੇ ਜਦੋਂ ਤੂੰ ਇਹਨੂੰ ਬੈਂਕਾਂ 'ਚ ਨੂੜ ਕੇ ਰੱਖ ਲਿਆ ਅਤੇ ਜੇਬ ਦੇ ਵਿੱਚ ਪਾ ਲਏ ਕਾਟ ਅਤੇ ਐਂ ਕਰ ਲਈ ਇਹ, ਉਹਦੇ ਤੈਨੂੰ ਦੇ ਦੂਗੀ ਦੁੱਖ, ਦੇਊਗੀ ਦੁੱਖ। ਜਦੋਂ ਵੀ ਆਪਾਂ ਕਿਤੇ ਆਉਂਦੇ ਹਾਂ ਪੈਸੇ ਵਾਲੇ ਵੀਰੋ, ਆਪਦੇ ਨੇੜੇ ਦੇ ਪਰਿਵਾਰਾਂ ਨੂੰ ਸੁਣਿਆ ਕਰੋ, ਦੇਖਿਆ ਕਰੋ ਵੀ ਕੋਈ ਐਸਾ ਇਨਸਾਨ ਹੈਗਾ ਜਿਹਦੇ ਘਰੇ ਜਵਾਕ ਕਿਤਾਬਾਂ ਨਹੀਂ ਬੈਠੇ ਹੋਣ, ਜਾਂ ਜੁੱਤੀ ਜੋੜਿਆਂ ਨਹੀਂ ਬੈਠੇ ਹੋਣ, ਜਾਂ ਕੱਪੜਿਆਂ ਨਹੀਂ ਫਿਰਦੇ। ਉਹਦੇ ਘਰੇ ਜਾਓ, ਉਹਦੇ ਘਰੇ ਜਾ ਕੇ ਉਹਨੂੰ ਪੁੱਛ ਕੇ ਚੁੱਪ ਕਰਕੇ, ਰੌਲਾ ਨਾ ਪਿੰਡ 'ਚ ਪਾਉਂਦੇ ਫਿਰੋ ਵੀ ਤੈਨੂੰ ਕਾਹਦੀ ਲੋੜ ਆ ਦੱਸ। ਉਹ ਤੈਨੂੰ ਆਪਦੀ ਲੋੜ ਦੱਸੂਗਾ ਜੀਵ, ਫਿਰ ਉਹਨੂੰ ਉਹ ਲੋੜ ਉਹਦੀ ਪੂਰੀ ਕਰ ਦਿਓ ਅਤੇ ਤੁਸੀਂ ਰੱਬ ਹੀ ਪਾ ਲਓਗੇ। ਉਹ ਆ ਰੱਬ। ਹਰਿਮੰਦਰ ਸਾਹਿਬ ਜਾ ਵੜੇ, ਹਜ਼ੂਰ ਸਾਹਿਬ ਜਾ ਵੜੇ, ਉੱਥੇ ਤਾਂ ਯਾਰ ਵੱਡੇ ਵੱਡੇ ਸਾਧ ਸੰਤਾਂ ਬਾਦਲ ਵਰਗੇ ਬੈਠੇ ਆ, ਉਹਨਾਂ ਨੇ ਵਰਤਣੀ ਹੈ। ਆਪਦੇ ਪਿੰਡਾਂ 'ਚ ਹੀ ਯਾਰ, ਆਪਦੇ ਘਰਾਂ 'ਚ ਹੀ, ਗੁਰਦੁਆਰਿਆਂ 'ਚ ਵੀ ਨਹੀਂ ਬਹੁਤਿਆਂ 'ਚ, ਆਪਦੇ ਘਰਾਂ 'ਚ, ਆਪਦੇ ਪਿੰਡਾਂ ਦੇ ਗੁਆਂਢ 'ਚ ਦੇਖੋ ਕੋਈ ਅਮੀਰ ਗਰੀਬ, ਕੋਈ ਇਲਾਜ ਨਹੀਂ ਉਹ ਆ। ਇਹ ਜਾਇਦਾਦਾਂ ਆਪਣੇ ਨਾਲ ਉਨਾ ਚਿਰ ਹੀ ਹੈ ਜਿੰਨਾ ਚਿਰ ਆਪਾਂ ਜਿਉਂਦੇ ਹਾਂ। ਜਦੋਂ ਆਪਾਂ ਨਿਸਫਲ ਹੋ ਗਏ ਅਤੇ ਇੱਥੋਂ ਤੇਰੇ ਮਰਨ ਤੋਂ ਪਹਿਲਾਂ ਸਾਰਾ ਕੁਛ ਅਗਲਿਆਂ ਦੇ ਨਾਂ ਲੱਗੀ ਹੋਊਗੀ। ਸਿਵਿਆਂ 'ਚ ਤਾਂ ਤੈਨੂੰ ਬਾਅਦ 'ਚ ਲੈ ਕੇ ਜਾਣਾ, ਪਹਿਲਾਂ ਤੇਰੇ ਕਾਰਜ ਕਰਕੇ ਲੈ ਕੇ ਜਾਊ ਅਗਲਾ ਵੀ ਇਹਦੀ ਪੈਸੇ ਤੋਂ ਅੰਗੂਠਾ ਲਵਾ ਲਓ ਸਭ ਕਾਸੇ 'ਤੇ। ਅਫਸਰਾਂ ਨਾਲ ਰਲ ਕੇ ਅਗਲਾ ਕਹਿੰਦਾ ਮੰਜੇ 'ਤੇ ਪਏ ਦਾ ਹੀ ਲਵਾ ਲਓ, ਮਰੇ ਪਏ ਦਾ ਹੀ ਲਵਾ ਲਓ। ਇਹ ਤੇਰੇ ਨਾਲ ਸੰਸਕਾਰ ਤੋਂ ਪਹਿਲਾਂ ਪਹਿਲਾਂ ਹੋ ਜਾਣੀਆਂ। ਇਨਸਾਨਾਂ ਸੋਚ ਲਾ ਹਲੇ ਵੀ, ਜਿਹੜੀ ਆਪਾਂ ਤੂੰ ਮਾਣ ਮਾਇਆ ਦਾ ਮਾਣ ਕਰਦਾ ਫਿਰਦਾ ਨਾ, ਉਹ ਤੇਰੇ ਕਿਸੇ ਕੰਮ ਨਹੀਂ, ਉਹ ਤੈਨੂੰ ਦੁੱਖ ਦੇਊ ਜਿੰਨਾ ਚਿਰ ਤੈਨੂੰ ਨੂੜੀ ਬੈਠਾ ਹੈ। ਜਦੋਂ ਤੂੰ ਉਹਨੂੰ ਕਰੇਗਾ ਲੋੜਵੰਦਾਂ ਦੇ ਅਨੁਸਾਰ ਵਰਤੇਗਾ, ਇਹ ਨਹੀਂ ਜ਼ਰੂਰੀ ਵੀ ਤੂੰ ਸਾਰੀ ਕੋਈ ਦੇ ਦੇ, ਪਰ ਆਪਦੇ ਕਾਰਜਾਂ ਲਈ ਵੀ ਰੱਖ ਅਤੇ ਆਪਦੇ ਪਰਿਵਾਰ ਦੇ ਲਈ ਵੀ ਰੱਖ ਅਤੇ ਉਹਦੇ ਵਿੱਚੋਂ ਦਸਵਾਂ ਦਸਾਉਂਦਾ ਜਿਹੜਾ ਥੋੜ੍ਹਾ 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 ਕਰਕੇ ਕੱਢੀ ਚਲੋ, ਦਿਨ ਸੌਖੇ ਦਿਖਾਊਗਾ।
ਇਸ ਤਰ੍ਹਾਂ ਸਾਧ ਸੰਗ ਰੱਬ ਤਾਂ ਜਰੇ ਜਰੇ ਪੱਤੇ ਪੱਤੇ 'ਚ ਵੱਸਦਾ। ਇਹ ਜੀਵ ਨਹੀਂ, ਪਸ਼ੂ ਵੀ ਹੁੰਦੇ ਆ ਕਈ ਵਾਰ। ਹੁਣ ਆਪਾਂ ਦੇਖੋ ਗਊਸ਼ਾਲਾ ਕੌਂਕੀ ਖੁੱਲ੍ਹੀ ਆ, ਉਹਦੇ ਵਿੱਚ ਹੁਣ ਲੱਤਾਂ ਟੁੱਟਣ ਵਾਲੇ ਪਸ਼ੂ, ਬਿਮਾਰ ਪਸ਼ੂ, ਹੋਰ ਬਹੁਤ ਪਸ਼ੂ ਆ। ਦੇਖੋ ਸੰਤ ਉਹਨਾਂ ਦੀ ਸੇਵਾ ਕਰਦੇ ਆ, ਉੱਥੇ ਡਾਕਟਰ ਆਉਂਦੇ ਆ, ਮੂੰਹ ਬੰਨ੍ਹ ਕੇ ਉਹ ਸੇਵਾ ਕਰਦੇ ਆ। ਗਲੇ ਪਏ ਹੁੰਦੇ ਆ ਕਈ ਪਸ਼ੂ, ਕੀੜੇ ਪਏ ਪਏ ਹੁੰਦੇ ਆ, ਉਹਨਾਂ ਦੇ ਕੀੜੇ ਕੱਢਦੇ ਆ। ਇਹ ਤੇਰੇ ਪੈਸਿਆਂ ਨੇ ਉਹ ਡਾਕਟਰਾਂ ਨੂੰ ਤਨਖਾਹਾਂ ਜਾਣਗੀਆਂ, ਉਹਨਾਂ ਦੀਆਂ ਦਵਾਈਆਂ ਆਉਣਗੀਆਂ, ਉਹ ਦਵਾਈ ਫਿਰ ਤੇਰੀ ਦਵਾਈ ਬਣੂ। ਪਿਛਲੇ ਪੈਰ ਤੇਰੇ ਮੂਹਰੇ ਹੋ ਕੇ ਖੜੂਗੀ ਉਹ। ਜਦੋਂ ਧਰਮਰਾਜ ਕੋਲੇ ਜਾਵੇਂਗਾ ਨਾ, ਉਹ ਤੇਰਾ ਦਿੱਤਾ ਹੋਇਆ ਦਾਨ ਅੱਗੇ ਖੜ੍ਹਾ ਹੋਊ, ਕਿਉਂਕਿ ਮਾਇਆ ਰੂਪੀ ਲੋਭ ਦੇ ਲੇਖੇ ਜੋਖੇ ਹੁੰਦੇ ਆ। ਜੇ ਆਪਾਂ ਕਹੀਏ ਧਰਮਰਾਜ ਚਾਹੇ ਹੈਗਾ ਚਾਹੇ ਨਹੀਂ ਹੈ, ਚਾਹੇ ਦੇਖਿਆ ਕਿਸੇ ਨੇ ਨਹੀਂ ਦੇਖਿਆ, ਪਰ ਤੇਰੇ ਲੇਖੇ ਤਾਂ ਜ਼ਰੂਰ ਹੀ ਹੋਣੇ, ਤੇਰੇ ਚੰਗਿਆਂ ਕੰਮਾਂ ਦੇ ਤੱਕੜੀ 'ਚ ਪਾ ਕੇ ਤੋਲਣੇ ਆ ਇਹ। ਐਂ ਪਾਪ ਹੋਏ ਤਾਂ ਐਂ ਹੋ ਜਾਏਗਾ, ਪੁੰਨ ਹੋਏ ਤਾਂ ਐਂ ਹੋ ਜਾਏਗਾ। ਪੁੰਨਾਂ ਦੇ ਕੰਮ ਕਰੇ ਹੋਣਗੇ, ਉਹ ਤੇਰੇ ਦਰਗਾਹ 'ਚ ਹਰੇ ਹੋਣਗੇ। ਹੋ ਸਕਦਾ ਤੈਨੂੰ ਇਨਸਾਨਾਂ ਵਾਲਾ ਰੂਪ ਹੀ ਫੇਰ ਮਿਲ ਜੇ। ਜਦੋਂ ਆਪਾਂ ਕੰਮ ਇਨਸਾਨ ਵਾਲੇ ਕਰਦੇ ਨਾ, ਤੇ ਤੈਨੂੰ ਇਨਸਾਨ ਰੂਪੀ ਦੇਹ ਦੁਆਰਾ ਮਿਲੂਗੀ ਵੀ ਇਹ ਬੰਦੇ ਨੇ ਕੰਮ ਇਨਸਾਨਾਂ ਵਾਲੇ ਕਰੇ ਆ, ਇਹਨੂੰ ਹੋਰ ਇੱਕ ਮੌਕਾ ਦੇਵੋ। ਆਪਾਂ ਆਮ ਕਹਿ ਦਿੰਦੇ ਨਾ ਕਿਸੇ ਬੰਦੇ ਦਾ ਦੋਸ਼ ਹੋਵੇ, ਉਹ ਨਾ ਯਾਰ ਇਹਨੂੰ ਛੱਡ ਦਿਓ, ਇਹਨੂੰ ਇੱਕ ਅੱਧਾ ਮੌਕਾ ਹੋਰ ਦੇਵੋ। ਇਹ ਵੀ ਇੱਕ ਧਰਮਰਾਜ ਕੋਲੇ ਰੀਤੀ ਆ। ਲੇਖੇ ਜੋਖੇ ਜਦੋਂ ਹੋਏ ਨਾ, ਉਹਨਾਂ ਨੇ ਕਹਿਣਾ ਨਹੀਂ, ਇਹਨੇ ਕੰਮ ਇਨਸਾਨਾਂ ਵਾਲੇ ਕਰੇ ਆ, ਇਹਨੂੰ ਇੱਕ ਮੌਕਾ ਹੋਰ ਦੇਵੋ। ਉਹ ਮੌਕਾ ਤੈਨੂੰ ਜਦੋਂ ਫਿਰ ਮਿਲਿਆ, ਉਦੋਂ ਫਿਰ ਤੂੰ ਸਾਧੂ ਰੂਪ ਤੈਨੂੰ ਮਿਲਦੇ ਆ। ਜੇ ਤੇਰੇ ਪਹਿਲੇ ਮਹਾਰਾਜ ਗੱਲ ਪਤਾ ਕੀ ਕਹਿੰਦਾ, ਜਦੋਂ ਚੰਗਾ ਇਨਸਾਨ ਘਰੇ, ਚੰਗੇ ਘਰੇ ਜਨਮਦਾ, ਚੰਗਾ ਫਲ ਮਿਲਦਾ, ਚੰਗੇ ਦਿਨ ਭੋਗਦਾ, ਚੰਗੀ ਔਲਾਦ ਮਿਲ ਜਾਂਦੀ ਹੈ, ਚੰਗੀ ਇਸਤਰੀ ਮਿਲ ਜਾਂਦੀ ਹੈ, ਸਾਰਾ ਪੁੱਤ ਪੋਤੇ ਚੰਗੇ, ਉਦੋਂ ਫਿਰ ਆਪਣੇ ਜਿਹੜੇ ਪਿਛਲੇ ਜਨਮ ਦਾ ਪਤਾ ਨਹੀਂ ਕਿੰਨੇ ਕੁ ਜਨਮਾਂ ਦਾ ਲੇਖਾ ਜੋਖਾ ਤੁਰਿਆ ਆਉਂਦਾ ਹੁੰਦਾ। ਇਹ ਤੇਰੇ ਐਸੇ ਜਨਮ ਹੀ ਨਹੀਂ ਪੁੱਤ ਧੀ ਮਿਲ ਪਏ ਤੈਨੂੰ, ਕਿਤੇ ਆਪਣੀ ਜਨਾਨੀ, ਕਿਤੇ ਆਪਣਾ ਪਤੀ, ਕਿਤੇ ਆਪਾਂ ਉਹਦੇ ਪਤੀ, ਕਿਤੇ ਆਪਾਂ ਉਹਨਾਂ ਦੀ ਔਲਾਦ, ਕਿਤੇ ਉਹ ਆਪਣੀ ਔਲਾਦ। ਐਂ ਜੂਨੀਆਂ ਆਉਂਦੀਆਂ ਸਾਧ ਸੰਗਤ। ਜਦੋਂ ਬੰਦਾ ਇਨਸਾਨਾਂ ਵਾਲੇ ਕੰਮ ਕਰਦਾ, ਉਦੋਂ ਇਨਸਾਨਾਂ ਰੂਪੀ ਇੱਕ ਸਮਾਂ ਹੋਰ ਮਿਲਦਾ। ਜੇ ਉਹ ਸਮੇਂ ਦੇ ਵਿੱਚ ਵੀ ਭਦਰਕਾਰੀ ਦੇ ਕੰਮ ਕਰ ਗਿਆ, ਲੈਕੀ ਦੇ ਕੰਮ ਕਰ ਗਿਆ, ਇਨਸਾਨਾਂ ਵਾਲੇ ਕੰਮ ਕਰ ਗਿਆ, ਫਿਰ ਤੈਨੂੰ ਸਾਧੂ ਰੂਪ ਮਿਲਦਾ। ਜਦੋਂ ਤੈਨੂੰ ਸਾਧੂ ਰੂਪ ਮਿਲ ਜਾਂਦਾ, ਫਿਰ ਤੂੰ ਇਨਸਾਨਾਂ ਵਾਲੇ ਕੰਮ ਕਰਦਾ, ਫਿਰ ਭਲਿਆਂ ਦੇ ਕੰਮ ਕਰਦਾ, ਅਤੇ ਫਿਰ ਤੈਨੂੰ ਕੀ, ਫਿਰ ਤੈਨੂੰ ਪਰਮੇਸ਼ਰ ਆਪ ਦੇ ਵਿੱਚ ਸਮੋ ਲੈਂਦਾ। ਫਿਰ ਤੂੰ 84 ਦੇ ਚੱਕਰ 'ਚੋਂ ਬਾਹਰ ਹੋ ਜਾਂਦਾ, ਪੇਪਰ ਤੇਰੇ ਲਈ ਜਾਂਦਾ ਹਰੇਕ ਜਨਮ 'ਚ। ਫਿਰ ਤੂੰ ਉਹਨਾਂ ਦੇ ਵਿੱਚੋਂ ਪਾਸ ਹੋ ਕੇ ਪਰਮੇਸ਼ਰ ਦੇ ਚਰਨਾਂ 'ਚ ਬਹਿ ਜਾਏਗਾ ਜਾ ਕੇ।
ਜਿਵੇਂ ਡੱਲੇ ਨੇ ਕਿਹਾ ਸੀ ਨਾ ਦਸਵੇਂ ਪਾਤਸ਼ਾਹ ਜੀ ਨੂੰ, ਮਹਾਰਾਜ ਮੈਨੂੰ ਆਪਦੇ ਚਰਨਾਂ 'ਚ ਪੀੜ੍ਹੀ ਜਿੰਨੀ ਥਾਂ ਦੇ ਦਿਓ। ਅਤੇ ਮਹਾਰਾਜ ਨੇ ਕੀ ਕਿਹਾ ਸੀ? ਡੱਲਿਆ ਅੰਮ੍ਰਿਤ ਛਕ ਲਾ, ਜੇ ਪੀੜ੍ਹੀ ਜਿੰਨੀ ਥਾਂ ਲੈਣੀ ਆ, ਗੁਰਸਿੱਖਾਂ ਵਾਲੇ ਕੰਮ ਕਰ। ਉਹਨੂੰ ਸਮਾਂ ਦਿੱਤਾ ਸੀ, ਪਰ ਉਹ ਤੋਂ ਪੀੜ੍ਹੀ ਜਿੰਨੀ ਥਾਂ ਲਈ ਨਹੀਂ ਗਈ। ਮਹਾਰਾਜ ਉਹਨੂੰ ਨੰਦੇੜ ਸਾਹਿਬ ਨੂੰ ਲੈ ਕੇ ਜਾਂਦੇ ਸੀ, ਉੱਥੋਂ ਮੋੜ ਦਿਆਂਗੇ ਕਹਿੰਦੇ ਤੈਨੂੰ। ਕਹਿੰਦਾ ਨਹੀਂ ਜੀ, ਘਰੇ ਮੇਰਾ ਪਰਿਵਾਰ ਬਾਹਲਾ, ਮੇਰੇ ਪਰਿਵਾਰ 'ਚ ਐਂ ਹੋ ਜੂ, ਅਸੀਂ ਜੀ ਵੋਟ ਬਾਜਰੇ ਬੀਜਦੇ ਹਾਂ, ਉਹ ਮੇਰੇ ਪਰਿਵਾਰ ਨੇ ਮੇਰੀਆਂ ਫੌਜਾਂ, ਮੇਰਾ ਫਲਾਨਾ, ਐਂ ਕਰ ਕਰਕੇ ਬੈਕ ਮੁੜਿਆ ਸੀ। ਫਿਰ ਮਹਾਰਾਜ ਕਹਿੰਦਾ ਡੱਲਿਆ ਜਿਨ੍ਹਾਂ ਦੀ ਖਾਤਰ ਤੂੰ ਮੁੜਿਆ, ਧੱਕੇ ਖਾ ਕੇ ਮੁੜ ਗਿਆ, ਫਿਰ ਕਨੀ ਤੱਕਲਾ ਵੱਜਿਆ, ਪਤਾ ਨਹੀਂ ਕੀ ਵੱਜਿਆ। ਇਸ ਤਰ੍ਹਾਂ ਸਾਧ ਸੰਗਤ ਦੀ ਮੌਤ ਹੋਈ, ਕਮਲਾ ਹੋ ਹੋ ਕੇ ਡੱਲਾ। ਪਰਮੇਸ਼ਰ ਭੁੱਲਿਆਂ ਲੱਗਣ ਜਨਮ ਵਿਜੋਗ, ਭੁੱਲ ਗਿਆ ਸੀ ਮਹਾਰਾਜ ਨੂੰ, ਜਨਮ ਵਿਜੋਗ, ਫਿਰ ਕੀ ਹਾਲਤ ਹੋ ਕੇ ਅੰਤ ਹੋਇਆ ਉਹਦਾ। ਐਂ ਆ ਸਾਧ ਸੰਗਤ, ਜਦੋਂ ਆਪਾਂ ਨੂੰ ਪੇਪਰ ਪਾਉਂਦਾ ਨਾ ਰੱਬ, ਹਰੇਕ ਜਾਮੇ ਦੇ ਵਿੱਚ ਇਨਸਾਨ ਵਾਲੇ ਕੰਮ ਕਰੋ। ਹੁਣ ਵੇਖੋ ਆਪਾਂ ਅਨੰਦਪੁਰ ਸਾਹਿਬ ਦੇ ਲੰਗਰ ਲਾਉਂਦੇ ਹਾਂ। ਪ੍ਰੀਤਮ ਸਿੰਘ ਇੱਕ ਗੱਲ ਸੁਣ ਲਈ ਤੂੰ ਵੀ ਮੇਰੇ ਵੀਰ, ਜੇ ਤੈਨੂੰ ਸੱਦਿਆ ਸੀ ਤੈਨੂੰ ਭਲੇ ਕੰਮਾਂ ਵਾਸਤੇ ਸੱਦ ਲਿਆ ਸੀ ਵੀ ਇਨਸਾਨ ਵਾਲੇ ਆਪਾਂ ਕੰਮ ਕਰਕੇ ਦਾਨ ਪੁੰਨ ਵੀ ਤੂੰ ਕਰਿਆ, ਬਹੁਤ ਕਰਿਆ, ਸੇਵਾ ਤੂੰ ਬਹੁਤ ਕਰੀ ਆ। ਪ੍ਰੀਤਮ ਸਿੰਘ ਤੈਨੂੰ ਮੈਂ ਜਾਣੀ ਇਹ ਵੀਡੀਓ ਦੇ ਵਿੱਚ ਇੱਕ ਗੱਲ ਕਹਿਣਾ ਵੀ ਬਹੁਤ ਵਧੀਆ ਤੂੰ ਭਲੇ ਵਾਲੇ ਕੰਮ ਕਰਿਆ, ਉਹਦੀ ਮਾਇਆ ਦੇ ਵਿੱਚੋਂ ਮਾਇਆ ਰੂਪੀ ਬਹੁਤ ਦੇਹ ਦੇ ਵਿੱਚੋਂ, ਆਪਦੇ ਸਰੀਰ ਦੇ ਜਾਮੇ ਦੇ ਵਿੱਚੋਂ ਜਿੰਨੇ ਦਿਨ ਅਨੰਦਪੁਰ ਦੇ ਵਿੱਚ ਲਾ ਕੇ ਗਿਆ, ਇਹ ਤੇਰੇ ਲੇਖੇ 'ਚ ਆ। ਸਾਰਾ ਕੁਝ ਜਿੰਨਾ ਤੂੰ ਉੱਥੇ ਕਰਿਆ, ਜੋ ਕਾਰਵਾਈ ਕਰੀ, ਸਾਰੀ ਤੇਰੀ ਲੇਖੇ 'ਚ ਆ। ਉਹਦੇ ਨਾਲ ਸਾਡੀ ਵੀ ਲੇਖੇ 'ਚ ਆ। ਆਪਾਂ ਇਹ ਸਾਰਿਆਂ ਨੇ ਰਲ ਮਿਲ ਕੇ ਆਪਾਂ ਕਿਸੇ ਸੰਜੋਗ ਸੰਯੋਗ ਨਾਲ ਇਕੱਠੇ ਹੋਏ ਵੇ ਹਾਂ। ਇਹ ਨਾ ਸਮਝੋ ਵੀ ਜੰਟਾ ਫਿਰਦਾ, ਜੀਤ ਫਿਰਦਾ, ਜਸਵੰਤ ਫਿਰਦਾ, ਪ੍ਰੀਤਮ ਫਿਰਦਾ, ਚਮਕੌਰ ਫਿਰ ਹੋਰ ਆਪਣੀ ਸਾਰੇ ਮਨਜਿੰਦਰ ਵਰਗੇ ਫਿਰਦੇ ਆ। ਇਹ ਪਿਛਲੇ ਜਨਮਾਂ ਦੇ ਆਪਣੇ ਸੰਜੋਗ ਆ, ਇਕੱਠੇ ਹੋਏ ਵੇ ਆ। ਅਤੇ ਜੇ ਇਸੇ ਤਰ੍ਹਾਂ ਹੀ ਆਪਾਂ ਇਕੱਠੇ ਕੰਮ ਕਰਦੇ ਰਹੇ, ਰੱਬ ਆਪਾਂ ਨੂੰ ਹੋਰ ਰੂਪ ਦੇ ਕੇ ਇਕੱਠਿਆਂ ਨੂੰ ਫੇਰ ਘੱਲੂ, ਫੇਰ ਉਦੋਂ ਵਧੀਆ ਕੰਮ ਕਰੇ, ਫੇਰ ਪਰਮੇਸ਼ਰ ਸਾਧੂਆਂ ਦੇ ਰੂਪ 'ਚ ਘੱਲੂ, ਫੇਰ ਆਪਾਂ ਸਾਧੂਆਂ ਦੇ ਰੂਪ 'ਚ ਹੋ ਕੇ ਫੇਰ ਵਧੀਆ ਕੰਮ ਕਰੇ, ਫੇਰ ਆਪਦੀ ਪੀੜ੍ਹੀ ਜਿੰਨੀ ਚਰਨਾਂ 'ਚ ਥਾਂ ਦਊ। ਇਸ ਤਰ੍ਹਾਂ ਸਾਧ ਸੰਗਤ ਇਹਦਾ ਦਸਤਾਂਟ ਆ, ਜਿਹੜੀ ਇਹ ਕਥਾ ਵਿਚਾਰ ਆ, ਇਹ ਪਰਮੇਸ਼ਰ ਕਰੇ ਕਰਾਏ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਹੱਥ, ਜੋ ਬੁਲਾਵੇ ਸੋ ਬੋਲੇ। ਜਿਹੜਾ ਬੰਦਾ ਇਨਸਾਨ ਬੋਲਦਾ, ਤੇਰੇ ਇੱਕ ਚਿੱਪ ਅੰਦਰ ਪਈ ਹੈ, ਉਹ ਪਰਮੇਸ਼ਰ ਨੇ ਤੇਰੇ ਅੰਦਰ ਪਾਈ ਹੋਈ ਹੈ। ਜਿਵੇਂ ਉਹ ਤੈਨੂੰ ਬੁਲਾਉਂਦਾ ਉਵੇਂ ਤੂੰ ਬੋਲਦਾ। ਇਹ ਨਾ ਸਮਝ ਵੀ ਕਿਸੇ ਬੰਦੇ ਦੀ ਵਡਿਆਈ ਕਰੀ ਆ, ਵਡਿਆਈ ਨਹੀਂ ਕਰੀ, ਉਹਦੇ ਕੀਤੇ ਹੋਏ ਕਾਰਜਾਂ ਦਾ ਮੁੱਲ ਪਾਇਆ।
ਹਿਸਾਬ ਲਾ ਲਓ, ਕੀਤੇ ਹੋਏ ਕਾਰਜਾਂ ਦਾ ਮੁੱਲ ਪਾਇਆ। ਉਹ ਐਵੇਂ ਦੁਨੀਆ ਨਹੀਂ ਪੂਜਦੀ ਨੀਲੇ ਦੇ ਸ਼ਾਹ ਅਸ਼ਵਾਰ ਨੂੰ। ਉਹਨੇ ਆਪ ਲੰਗਰ ਲਾਏ ਪਹਿਲਾਂ, ਆਪੇ ਤੋਂ ਯਾਰ ਲੁਕੋਇਆ ਕੀ ਆ ਦਸਵੇਂ ਪਾਤਸ਼ਾਹ ਨੇ, ਜਿਹਦੀ ਖਾਤਰ ਆਪਾਂ ਲੰਗਰ ਲਾਉਣ ਤੋਂ ਯਾਰ ਝਿਰਕਦੇ ਹਾਂ, ਉਹਦੀ ਸੇਵਾ ਕਰਨ ਤੋਂ ਝਿਰਕਦੇ ਹਾਂ, ਉਹਦੇ ਆਪਾਂ ਲੰਗਰਾਂ 'ਚ ਨਹੀਂ ਜਾਂਦੇ, ਉਹਦੇ ਨਾਲ ਉਗਰਾਹੀ 'ਚ ਨਹੀਂ ਜਾਂਦੇ, ਉਹਦੀ ਗੱਲ ਨਹੀਂ ਕਰਦੇ। ਯਾਰ ਉਹਨੇ ਆਪਾਂ ਤੋਂ ਲੁਕੋਇਆ ਕੀ ਹੈ ਯਾਰ? ਪੁੱਤ ਆਪਾਂ ਤੋਂ ਨਹੀਂ ਲੁਕੋਏ, ਪਿਤਾ ਆਪਾਂ ਤੋਂ ਨਹੀਂ ਲੁਕੋਇਆ, ਮਾਤਾ ਆਪਾਂ ਤੋਂ ਨਹੀਂ ਲੁਕੋਈ, ਆਪਦੀ ਸੀਸ 'ਤੇ ਕਲਗੀ ਵੀ ਨਹੀਂ ਲੁਕੋਈ। ਚਮਕੌਰ ਦੀ ਗੜ੍ਹੀ 'ਚ ਇਹ ਵੀ ਦੇ ਗਏ, ਤਾਜ ਵੀ ਦੇ ਗਏ, ਰਾਜ ਵੀ ਦੇ ਗਏ। ਰਾਜ ਕਰੇਗਾ ਮੇਰਾ ਖਾਲਸਾ, ਤਾਜ ਵੀ ਦੇ ਗਏ, ਜੋੜਾ ਵੀ ਤਾਰ ਗਏ, ਬਾਣਾ ਵੀ ਤਾਰ ਗਏ। ਰੱਖਿਆ ਕੀ ਹੈ ਯਾਰ? ਉਹ ਕੋਈ ਆਪਣਾ ਸਿੱਖ ਕੌਮ ਦਾ ਹੋ ਕੇ ਆਪਾਂ ਜੰਮੇ ਹਾਂ ਇਸ ਮਾਤ ਲੋਕ 'ਚ, ਆਪਣਾ ਫਰਜ਼ ਬਣਦਾ ਇਹ ਕੰਮ ਕਰਨੇ, ਨਾ ਕਿ ਕੋਈ ਬੱਧਿਆ ਰੁੱਧਿਆ ਕਰਦਾ ਤੂੰ। ਜਿਹੜਾ ਬੰਦਾ ਇਹ ਨਿਸ਼ਕਾਮ ਕੰਮ ਕਰਦਾ, ਸੇਵਾ ਕਰਦਾ ਨਾ ਦਸਵੇਂ ਪਾਤਸ਼ਾਹ ਦੇ ਲੰਗਰਾਂ ਦੀ ਅਤੇ ਉਹਦੀ ਸੰਗਤ ਦੀ, ਉਹ ਤੋਂ ਰੱਬ ਨਹੀਂ ਕੁਛ ਲੁਕਾਉਂਦਾ ਯਾਰ। ਦੇਖ ਲਿਓ ਕਿਤੇ ਪਰਤਿਆ ਕੇ, ਉਹ ਸੁਪਨਿਆਂ ਦੇ ਵਿੱਚ ਤੈਨੂੰ ਫੜ ਫੜ ਉਠਾਉਂਦਾ ਉਹ। ਤੂੰ ਉਹਦੀਆਂ ਗੁਪਤ ਸ਼ਕਤੀਆਂ ਦੇਂਦਾ ਨਹੀਂ, ਤੇਰੇ ਨਾਲ ਰਹਿੰਦੀਆਂ। ਜਦੋਂ ਤੂੰ ਉਹਦੇ ਕਾਰਜ ਕਰਦਾ, ਤੇਰੇ ਮਗਰ ਉਹਦਾ ਹੱਥ ਐਂ ਹੁੰਦਾ ਸਿਰ 'ਤੇ, ਪਰ ਇੱਕ ਆਪਾਂ ਨੂੰ ਦੀਂਹਦਾ ਨਹੀਂ, ਆਪਣੀ ਦੇਖਣ ਵਾਲੀ ਅੱਖ ਨਹੀਂ, ਉਹ ਤੇਥੋਂ ਵੱਖ ਨਹੀਂ। ਇਸ ਕਰਕੇ ਸਾਧ ਵਾਹਿਗੁਰੂ ਦੇ ਕਦੇ ਵਾਸਤੇ ਕਾਰਜ ਦੇ ਵਿੱਚ ਕੰਨੀ ਨਹੀਂ ਕਤਰਾਉਣੀ ਚਾਹੀਦੀ। ਝੂਠੇ ਇਲਜ਼ਾਮ ਲਾ ਕੇ ਕਾਰਜ ਵੀ ਮੇਰੇ ਘਰੇ ਆਹ ਹੋ ਗਿਆ, ਮੈਂ ਤਾਂ ਨਹੀਂ ਆਇਆ, ਮੇਰੇ ਘਰੇ ਆਹ ਹੋ ਗਿਆ। ਉਹ ਯਾਰ ਇਹੋ ਜਿਹੀਆਂ ਗੱਲਾਂ ਨਾ ਕਰੋ। ਜਿਹੜੀ ਸੱਚੀ ਗੱਲ ਹੋਈ ਹੈ, ਜਿਹਦੀ ਖਾਤਰ ਤੂੰ ਰਿਹਾ, ਉਹ ਗੱਲ ਸੱਚੀ ਕਹਦੇ, ਤੇਰੇ 'ਤੇ ਤਲਵਾਰ ਨਹੀਂ ਧਰੀ। ਅੰਮ੍ਰਿਤ ਨਾਮ ਸੱਚ ਦਾ ਹੈ, ਬਾਣੀ ਅੰਮ੍ਰਿਤ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਕਿਉਂਕਿ ਬਾਣੀ ਦੇ ਵਿੱਚ ਝੂਠ ਨਹੀਂ, ਸੱਚ ਹੈ। ਸੱਚ ਨਾਮ ਅੰਮ੍ਰਿਤ ਦਾ। ਇਹ ਤਾਂ ਆਪਣੇ ਉਤਲੇ ਪਹਿਰਾਵੇ ਆ, ਤਲਵਾਰ, ਕਿਰਪਾਨ, ਕੰਘਾ, ਕਛਹਿਰਾ, ਕੜਾ, ਕੇਸ, ਇਹ ਤਾਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਹੈ। ਸੱਚ ਨਾਮ ਤੇਰੇ ਵਿੱਚ ਅੰਮ੍ਰਿਤ ਹੈ। ਇਸ ਕਰਕੇ ਇਹਦੇ ਗੁਰੂ ਦੇ ਕਾਰਜ ਤੋਂ ਕਦੇ ਵੀ ਝਿਜਕਿਆ ਨਾ ਕਰੋ। ਕਾਰਜ ਆਪਾਂ ਕਰਿਆ ਕਰੀਏ ਭੱਜ ਭੱਜ ਕੇ, ਅਤੇ ਮਹਾਰਾਜ ਆਪਾਂ ਨੂੰ ਫਿਰ ਵੀ ਇਨਸਾਨਾਂ ਵਾਲੇ ਰੂਪ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।